ਸਰ, ਕੀ ਕਹਿਣਾ ਚਾਹੁੰਦੇ ਹੋ? ਛੇ ਮਹੀਨੇ ਬਾਅਦ ਫੇਰ ਵੋਟਾਂ ਆ ਰਹੀਆਂ ਜੀ।
ਪਹਿਲਾਂ ਸ਼ੇਰ ਸ਼ਿਵ ਵਰਮਾ ਸੀ ਜੀ, ਸਾਡੇ ਵਾਰਡ ਦਾ, ਚੌਦਾਂ ਨੰਬਰ ਵਾਰਡ ਦਾ। ਉਹਦੇ ਕੋਲ ਕਈ ਵਾਰ ਗਏ, ਕਈ ਵਾਰ ਸੁਣਾਈ ਕੀਤੀ ਹੈ। ਉਹ ਕਹਿੰਦੇ ਅੱਜ ਆ ਰਹੇ, ਕੱਲ ਆ ਰਹੇ, ਅੱਜ ਆ ਰਹੇ, ਕੱਲ ਨਾ ਆਉਣ। ਹੁਣ ਸਾਡਾ ਰਮਾਕਾਂਤ ਕਾਲੀ ਹੈ ਜੀ, ਇਹਦੇ ਕੋਲ ਵੀ ਜਾਂਦੇ ਹੈ ਜੀ। ਇਹ ਕਹਿੰਦੇ ਚਲੋ ਜੀ ਮੈਂ ਆ ਗਿਆ ਜੀ, ਮੈਂ ਚਲੋ ਜੀ ਕਰਕੇ ਸਾਨੂੰ ਸਾੜ ਦਿੰਦਾ ਨਾ। ਮੁੜ ਕੇ ਇੱਥੇ ਚੱਪਲਾਂ ਹੱਥ 'ਤੇ ਫੜ ਕੇ ਬੰਦ ਲੇਡੀਜ਼ ਲੰਘਦੀਆਂ ਹਾਂਜੀ। ਬੱਚੇ ਚੱਪਲਾਂ ਸਕੂਲ ਤੋਂ ਔਖੀ ਹੈ।
ਨਹੀਂ, ਜਿਹੜੇ ਤੁਸੀਂ ਮਕਾਨ ਬਣਾਏ ਹੋਏ ਆ, ਨਕਸ਼ੇ ਰੁਕਸ਼ੇ ਪਾਸ ਹੈ ਸਾਰੇ?
ਸਭ ਨਕਸ਼ੇ ਪਾਸ ਹੈ ਜੀ, ਸੱਠ ਸੱਠ ਹਜ਼ਾਰ ਰੁਪਏ ਨਕਸ਼ੇ ਦਿੱਤਾ ਵੇ ਜੀ ਆਪਣਾ।
ਤੇ ਜ਼ਰੂਰ ਅ, ਲੋਕਾਂ ਦੇ ਵਿੱਚ ਕਾਫੀ ਅ, ਔਕੜ ਹੈ, ਕਿਉਂਕਿ ਲੋਕਾਂ ਨੇ ਜਿਹੜੇ ਹੈ ਮਕਾਨ ਹੈ ਨਕਸ਼ੇ ਪਾਸ ਕਰਵਾਉਣ ਤੇ ਬਾਅਦ ਹੀ ਇੱਥੇ ਮਕਾਨ ਬਣਾਏ ਹੈ। ਅ, ਸਾਡੇ ਨਾਲ ਲੇਡੀਜ਼ ਹੈ, ਅ, ਕੀ ਕਹਿਣਾ ਚਾਹੁੰਦੇ ਹੋ ਜੀ, ਹਾਲਾਤ ਕੀ ਹੈ ਜੀ?
ਸਰ ਜੀ, ਸਾਡੇ ਬਹੁਤ ਗਲੀ ਦੇ ਬਹੁਤ ਬੁਰਾ ਹਾਲ ਹੈ, ਇਸ ਕਰਕੇ ਅਸੀਂ ਲੰਘ ਨਹੀਂ ਸਕਦੇ। ਇਤਨ ਇੰਨਾ ਟੋਏ ਪਏ ਵੇ ਹੈ ਨਾ, ਚਿੱਕੜ ਪਿਆ ਏ ਬਹੁਤ ਜ਼ਿਆਦਾ। ਅਸੀਂ ਬਹੁਤ ਔਖੇ ਲੰਘਦੇ, ਬਰਸਾਤ ਦਾ ਪਾਣੀ ਬਹੁਤ ਖੜਾ ਹੁੰਦਾ ਏ। ਇਹੀ ਚਾਹੁੰਦੇ ਹਾਂ ਅਸੀਂ ਵੀ ਸਾਡੀ ਸੜਕ।
ਵੋਟਾਂ ਦੇ ਟਾਈਮ ਲੀਡਰ ਬਹੁਤ ਆਉਂਦੇ ਆ ਜੀ ਵੋਟਾਂ ਮੰਗਣ, ਹੁਣ ਛੇ ਮਹੀਨੇ ਬਾਅਦ ਫੇਰ ਵੋਟਾਂ ਹੈ।
ਹਾਂਜੀ, ਰਮਾਕਾਂਤ ਕੋ ਗਏ ਤੇ ਜੀ ਅਸੀਂ, ਸਾਨੂੰ ਕਹਿੰਦਾ ਕੱਲ ਨੂੰ ਰੋੜੀ ਪਾਉਂਗੇ। ਕੋਈ ਰੋੜੀ ਪਾਉਣੇ ਵਾਲਾ, ਕੋਈ ਲਾਈਟਾਂ ਨਹੀਂ ਸਿਮਰਦੀਆਂ ਔਰ ਕੁਛ ਨਹੀਂ ਹੁੰਦਾ ਜੀ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸੜਕ ਬਣਨੀ ਬਣਨੀ ਚਾਹੀਦੀ ਜੀ ਉਰੇ, ਤਾਂ ਅਸੀਂ ਵੋਟਾਂ ਪਾਉਂਗੇ ਜੀ।
ਅ, ਸੜਕ ਸੜਕ ਦੇ ਹਾਲਾਤ ਕਾਫੀ ਮਾੜੇ ਨੇ, ਅ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਰਾਤ ਨੂੰ ਬੱਚੇ ਛੋਟੇ ਛੋਟੇ ਹੈ ਜੀ, ਇਕੱਲੇ ਆਂਦੇ ਹੋਣੇ, ਜਾਂਦੇ ਹੋਣੇ, ਕੋਈ ਲੁੱਟ ਵੀ ਹੋ ਸਕਦੀ ਹੈ ਜੀ।
ਹਾਂਜੀ, ਨਹੀਂ, ਸੜਕ ਦੇ ਹਾਲਾਤ ਬਹੁਤ ਬਹੁਤ ਵ- ਜ਼ਿਆਦਾ ਮਾੜੇ ਨੇ। ਬਰਸਾਤ ਦੇ ਟਾਈਮ ਤੁਸੀਂ ਆ ਕੇ ਦੇਖੋ ਕਦੀ ਤੇ ਇੱਥੋਂ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ। ਬੱਚੇ ਸਕੂਲ ਜਾਂਦੇ ਆ ਮਾਰਨਿੰਗ 'ਚ ਤੇ ਉਹਨਾਂ ਦੇ ਸ਼ੂਜ਼ ਪੂਰੇ ਚਿੱਕੜ ਦੇ ਨਾਲ ਔਰ ਨਿਕਲਣ ਦਾ ਰਸਤਾ ਹੀ ਨਹੀਂ। ਤੁਸੀਂ ਖੁਦ ਦੇਖ ਸਕਦੇ ਹੋ, ਇੱਕ ਵਾਰੀ ਇੱਧਰ ਕੈਮਰਾ ਤੁਸੀਂ ਇੱਧਰੋਂ ਕਰੋ, ਏਡੇ ਵੱਡੇ ਵੱਡੇ ਖੱਡੇ ਨੇ ਤੇ ਸ- ਮਤਲਬ ਹਰ ਕੋਈ ਇੱਥੇ ਗਿਰ ਚੁੱਕਾ ਹੈ ਤੇ ਉਹੀ ਹੈ ਆਪਣਾ ਅ, ਨੁਕਸਾਨ ਹੋ ਸਕਦਾ ਜ਼ਿਆਦਾ ਕਿਸੇ ਦਾ ਵੀ, ਵੱਡਿਆਂ ਦਾ ਕੀ, ਬੱਚਿਆਂ ਦਾ ਕੀ, ਸਾਰਿਆਂ ਵਾਸਤੇ ਬਹੁਤ ਮੁਸ਼ਕਿਲ ਹੈ।
ਅ, ਕੀ ਅਪੀਲ ਕੀ ਕਰਦੇ ਹੋ ਨਗਰ ਕੌਂਸਲ ਨੂੰ?
ਇਹੀ ਅਪੀਲ ਹੈ ਤੁਹਾਡੇ ਸਾਹਮਣੇ ਹੈ, ਸੜਕ ਪੱਕੀ ਬਣਾਈ ਜਾਏ ਤੇ ਸੀਵਰ ਵੀ ਇਹਨਾਂ ਨੇ ਆਧੇ ਚ ਹੀ ਛੋੜਤਾ, ਨਾ ਕੋਈ ਪਾਣੀ ਦੀ ਪਾਈਪ ਹੈ ਤੇ ਨਾ ਕੋਈ ਵੀ ਮਤਲਬ ਫੈਸਿਲਿਟੀ ਨਹੀਂ ਹੈ।